ਅੱਜ ਅਕਾਲ ਪੁਰਖ ਦੀ ਕਿਰਪਾ ਦੇ ਸਦਕਾ Shiromani Akali Dal ਦੀ ਜਿਹੜੀ ਭਰਤੀ ਮੁਹਿੰਮ ਹੈ, ਉਹ ਪੰਜਾਬ ਦੇ ਵਿੱਚ ਤੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਸ਼ੁਰੂ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਤੇ ਪਾਰਲੀਮੈਂਟਰੀ ਬੋਰਡ ਦੇ ਸਾਰੇ ਮੈਂਬਰ ਸਾਹਿਬਾਨ ਔਰ ਉਚੇਚੇ ਤੌਰ ਤੇ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ, ਸਰਦਾਰ Arshdeep Singh Kaler ਤੇ ਇੱਕ NRI ਵੀਰ ਸਾਡੇ ਰਣਜੀਤ ਸਿੰਘ ਜੀ ਖੰਨਾ ਤੋਂ, ਇਹ ਵੀ ਸਾਰੇ ਹਾਜ਼ਰ ਆ। ਸਭ ਤੋਂ ਪਹਿਲਾਂ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਮੈਂਬਰ ਬਣਾਉਣਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਪਹਿਲਾਂ ਆਪਣੀ ਮੈਂਬਰਸ਼ਿਪ ਦੀ ਪਰਚੀ ਜਿਹੜੀ ਆ ਉਹ ਲੈਣ। ਆਜੋ ਗਰੇਵਾਲ ਸਾਹਿਬ। ਇਹ ਲਓ ਜੀ,
ਇੱਥੇ ਰੱਖਿਆ ਜੇ ਸਾਰੇ ਰਾਤ ਪੜ੍ਹ ਸਾਰੇ ਕੁਛ ਰੱਖ ਲਓ।
ਇਹ ਲਓ ਜੀ, ਪੈਸੇ ਵੀ ਆ ਗਏ, ਮੈਂ ਵੀ ਆ ਗਈ। ਧੰਨਵਾਦ ਜੀ।
ਕਾਪੀ ਦੇ ਪੈਸੇ।
ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ ਮੌੜ ਮੰਡੀ ਸਰਕਲ ਤੋਂ, ਉਹਨਾਂ ਦੀ ਵੀ
ਐ ਰੱਖਣੀ ਹੈ ਜੀ ਆਪਾਂ ਸਾਹਮਣੇ ਸਾਰਿਆਂ ਦੇ।
ਆ ਵੀ ਆ ਫੋਟੋ ਕਰੋ।
ਮੇਰੀ ਕਾਪੀ।
ਜਥੇਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ, ਹੁਣ ਸਾਹਿਬ ਤੁਸੀਂ ਖੜੇ ਰਹੋ, ਤੁਹਾਡੀ ਫੋਟੋ ਨਾਲ ਹੋਣੀ ਚਾਹੀਦੀ।
ਹਾਂਜੀ,
ਆ ਜੀ, ਆ ਆਹ ਕਾਪੀ ਵੀ ਤੁਹਾਡੀ ਜੀ, ਇਹ ਬਾਕੀ ਹੁਣ ਤੁਸੀਂ ਕਰਨੀ। ਸਰਦਾਰ ਗੁਲਜ਼ਾਰ ਸਿੰਘ ਜੀ ਰਾਣੀਕੇ ਸਾਹਿਬ,
ਪਹਿਲੀ
ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ,
ਹਾਂਜੀ
ਸਰਦਾਰ Arshdeep ਸਿੰਘ ਜੀ Kaler ਸਾਹਿਬ।
ਭੂੰਦੜ ਸਾਹਿਬ ਨੂੰ, ਚੀਮਾ ਸਾਹਿਬ ਨੂੰ ਦਿਆ ਜੇ ਤੁਸੀਂ।
ਇਹ ਦਫ਼ਤਰ ਵੱਲੋਂ ਕੱਟ ਦਿੱਤੀ ਜੀ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਕਿ ਮੈਨੂੰ ਵੀ ਮੈਂਬਰ ਬਣਾਉਣ। ਆ ਗਰੇਵਾਲ ਸਾਹਿਬ ਦੀ ਉਹ ਕਾਪੀ ਫੜੋ। ਆ ਜਾਓ ਗਰੇਵਾਲ ਸਾਹਿਬ, ਇੱਧਰ ਵਿੱਚ ਆ ਜਾਓ, ਫੋਟੋ ਵਾਲੇ ਵਿੱਚ ਆ ਜਾਓ।
ਹਲੋ,
ਹਾਂ
ਬੋਲੇ ਸੋ ਨਿਹਾਲ।
ਸਾਹਿਬ
ਦੇਖੋ ਸਾਹਿਬ, ਥੋੜਾ ਜਿਹਾ ਦੇਖਣਾ, ਪਰਚੀ ਲੈ ਲਾਂ ਆਪਣੀ।
ਆ ਜਾਓ ਗਰੇਵਾਲ ਸਾਹਿਬ,
ਭੂੰਦੜ ਸਾਹਿਬ, ਇੱਕ ਮਿੰਟ ਕੁਰਸੀ ਪਾਸੇ ਕਰਨ ਲੱਗਾ ਜੀ।
ਆ ਲਿਓ ਕਾਪੀ,
ਆ ਮੇਰੀ ਆ ਜੀ।
ਆ ਲਓ ਭੁੱਲ ਸਾਹਿਬ।
ਆ ਕਾਪੀ ਲੈ ਲਓ। Thank you ਜੀ, thank you.
ਨਹੀਂ, ਪੈਸੇ ਅੱਜ ਲੈਣ ਦੇ, ਪੈਸੇ ਤੋਂ ਬਿਨਾਂ ਮੈਂ ਜਾਣ ਨਹੀਂ ਦਿੰਦਾ। ਇਹ ਜਿਹੜੇ ਜ਼ਿਆਦਾ ਜ਼ਰੂਰੀ ਸੀਗੇ ਉਹ ਆ ਗਏ, ਬਾਕੀਆਂ ਤੋਂ ਸਾਰਿਆਂ ਤੋਂ ਮੈਂ
ਨਹੀਂ, ਤੁਹਾਨੂੰ ਇੱਕ ਦੱਸ ਦੇਣਾ, ਮੁਫਤ ਨਹੀਂ ਗੀ ਇਹ ਤਾਂ। ਇੱਥੇ ਤੁਹਾਡੇ ਲਈ ਕਰਤੀ ਆ, ਰਸੀਦ ਪਹਿਲਾਂ ਕਟਾ ਕੇ ਲਿਆ ਕਾਪੀ ਦੀ ਪੈਸੇ। ਕੋਈ ਨੰਬਰ 2 ਦਾ ਕੰਮ ਨਹੀਂ। ਦੇਖ ਲਈ ਨਾ ਰਸੀਦ?
ਨਹੀਂ ਤਾਂ ਚੀਮਾ ਸਾਹਿਬ ਨੂੰ ਬਣਨਾ ਪੈ ਜਾਣਾ।
ਨਹੀਂ ਜੀ,
ਪਹਿਲਾਂ ਲਾ ਲੈ।
ਇੱਕ ਕਾਪੀ 'ਚ ਕਿੰਨੇ?
ਮੈਂ ਬਾਅਦ 'ਚ ਸਾਰਾ ਸਮਝਾਉਂਦਾ। ਪਹਿਲਾਂ ਭੂੰਦੜ ਸਾਹਿਬ ਸ਼ੁਰੂ ਕਰ।
ਹੁਣ ਤਾਂ ਕੰਮ Akali Dal ਤਕੜਾ ਹੋ ਗਿਆ, ਬੰਨ੍ਹ ਲਈ ਪੱਗ ਤੁਸੀਂ ਵੀ, ਵਧੀਆ ਹੋ ਗਿਆ। ਐਨ ਕਰਕੇ ਪਛਾਣਿਆ ਨਹੀਂ ਸੀ, ਆਵਾਜ਼ ਤੋਂ ਪਛਾਣ ਲਿਆ, ਮੈਂ ਕਿਹਾ ਬੰਦਾ ਆਪਣਾ ਹੀ ਹੈ।
ਹਾਂਜੀ, ਪਹਿਲਾਂ ਭੂੰਦੜ ਸਾਹਿਬ ਸ਼ੁਰੂ ਕਰਦੇ, ਫਿਰ ਮੈਂ ਪ੍ਰੋਸੀਜਰ ਸਮਝਾ।
ਮੈਂ ਤਾਂ 65 ਸਾਲ ਬਾਅਦ ਬੰਨੀ ਆ ਜੀ, ਜਦੋਂ ਖਾਲਸਾ ਸਕੂਲ 'ਚ ਪੜ੍ਹਦੇ ਸੀ ਨਾ, ਉਸ ਵੇਲੇ ਤੱਕ ਬੰਨੀ, ਉਸ ਤੋਂ ਬਾਅਦ ਕੋਈ
ਅੱਛਾ, ਚਲੋ। ਨਹੀਂ, ਹੁਣ ਨਾਰੇ ਹੀ ਲੋੜ ਹੈ, ਪਗੜੀ ਸੰਭਾਲ ਦਿੱਤਾ, ਪਗੜੀ ਸੰਭਾਲ, ਲੋੜ ਪੈ ਗਈ।
ਚਲੋ ਜੀ,
65
ਭੁੰਦੜ ਸਾਹਿਬ ਸ਼ੁਰੂ ਕਰ।
ਅੱਜ Shiromani Akali Dal ਵੱਲੋਂ ਪਾਰਟੀ ਦੀ ਭਰਤੀ ਮੁਹਿੰਮ ਹੈ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ, ਜਿਹੜੀ ਕਿ ਜ਼ਿਲ੍ਹਿਆਂ 'ਚ ਵੀ, ਜਿਵੇਂ ਇਸ ਤੋਂ ਬਾਅਦ ਅਸੀਂ ਮੋਹਾਲੀ ਜਾਵਾਂਗੇ, ਮੀਟਿੰਗ ਕਰਕੇ ਉੱਥੇ ਸ਼ੁਰੂ ਕਰਕੇ ਆਵਾਂਗੇ। ਇੱਥੇ ਵੀ ਆ ਜੋ ਪਾਰਲੀਮੈਂਟਰੀ ਬੋਰਡ ਹੈ, ਸਾਰਿਆਂ ਦੀ ਤੁਹਾਡੇ ਸਾਹਮਣੇ ਪਰਚੀਆਂ ਕੱਟੀਆਂ ਜਾਣਗੀਆਂ। ਨਾਲ ਸਾਡੇ ਜਿਵੇਂ ਖੰਨਾ ਸਾਹਿਬ ਬੈਠੇ ਹੈ, ਕਲੇਰ ਸਾਹਿਬ ਬੈਠੇ ਹੈ, ਇਹ ਸਾਰੇ ਲੰਗਾਹ ਸਾਹਿਬ ਬੈਠੇ ਹੈ, ਇਹ ਵੀ ਆਏ ਸਨ ਕਾਪੀਆਂ ਲੈਣ, ਇਹਨਾਂ ਨੂੰ ਵੀ ਇੱਥੋਂ ਭਰਤੀ ਕਰਕੇ ਨਾਲ ਮੂਰਤ ਕੀਤਾ ਗਿਆ।
ਲਗਾ ਸਾਹਿਬ।
ਸੋ ਇਹ ਸਾਰਾ ਜੋ ਸਿਸਟਮ ਹੈ, ਉਹਦਾ ਜਿਹੜੀ ਐਕਸਪਲੇਨੇਸ਼ਨ ਹੈ, ਕਿਸ ਤਰ੍ਹਾਂ ਹੋਏਗੀ, ਫੇਅਰ ਹੋਏਗੀ, ਉਹਦੀ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ, ਭਰਤੀ ਅੱਛੀ ਤਰ੍ਹਾਂ ਹੋਵੇ, ਉਹ ਡਿਟੇਲ ਸਾਰੀ ਤੁਹਾਨੂੰ ਚੀਮਾ ਸਾਹਿਬ ਦੱਸਣਗੇ। ਹੁਣ ਮੈਂ ਇਹਨਾਂ ਨੂੰ ਬੇਨਤੀ ਕਰਾਂ ਕਿ ਸਾਰੀ ਡਿਟੇਲ ਦੱਸ ਦਿਓ ਤਾਂ ਕਿ ਸੰਗਤ ਨੂੰ ਪਤਾ ਲੱਗੇ ਕਿ ਭਰਤੀ ਕਿਸ ਤਰ੍ਹਾਂ ਹੋਣੀ ਹੈ, ਸਾਨੂੰ ਜ਼ੋਰ ਨਾਲ ਕਿਵੇਂ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜਾ ਪਾਰਟੀ ਦਾ ਬੇਸ ਹੈ ਮਜ਼ਬੂਤ ਹੋਵੇ, ਤਾਂ ਕਿ ਅਸੀਂ ਫਿਰ ਪੰਜਾਬ ਦੇ ਹੱਕਾਂ ਵਾਸਤੇ ਆਪਣੀ ਗੱਲ ਕਰ ਸਕੀਏ।
ਜਿਸ ਤਰ੍ਹਾਂ ਸਾਡੇ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ, ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਵੀ ਹਾਜ਼ਰ ਹੋਏ ਸੀ ਔਰ ਸਾਰੇ ਹਲਕਾ ਇੰਚਾਰਜ ਸਾਹਿਬਾਨ ਵੀ ਹਾਜ਼ਰ ਹੋਏ ਸੀ, ਉਸ ਦਿਨ ਫੈਸਲਾ ਕੀਤਾ ਗਿਆ ਸੀ ਕਿ 20 ਜਨਵਰੀ ਤੋਂ ਲੈ ਕੇ Shiromani Akali Dal ਦਾ ਜਿਹੜਾ ਮੈਂਬਰਸ਼ਿਪ ਡਰਾਈਵ ਹੈ, ਭਰਤੀ ਮੁਹਿੰਮ ਹੈ, ਉਹ ਸ਼ੁਰੂ ਕੀਤੀ ਜਾਏਗੀ ਔਰ ਪਹਿਲੀ ਸਟੇਜ ਦੇ ਉੱਤੇ 25 ਲੱਖ ਮੈਂਬਰ ਭਰਤੀ ਕਰਨ ਦਾ ਜਿਹੜਾ ਟੀਚਾ ਉਹ ਮਿੱਥਿਆ ਗਿਆ ਸੀ।
ਅੱਜ ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਅੱਜ ਉਹ ਜਿਹੜੀ ਭਰਤੀ ਮੁਹਿੰਮ ਹੈ, ਜੋ ਫੈਸਲਾ ਸੀ ਵਰਕਿੰਗ ਕਮੇਟੀ ਦਾ, ਉਹਦੇ ਮੁਤਾਬਕ ਅੱਜ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਸਵੇਰੇ ਸਾਡੇ ਸਤਿਕਾਰਯੋਗ ਲੀਡਰ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸਕ ਰੋਲ ਰਿਹਾ Shiromani Akali Dal ਦੇ ਵਿੱਚ, ਉਹਨਾਂ ਦੇ ਨਗਰ ਤੋਂ, ਉਹਨਾਂ ਦੀ ਕਰਮ ਭੂਮੀ ਤੋਂ, ਬਾਦਲ ਪਿੰਡ ਤੋਂ ਸਵੇਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਉੱਥੇ ਮੁਹਿੰਮ ਪਹਿਲਾਂ ਸ਼ੁਰੂ ਕੀਤੀ ਸੀ। ਹੁਣ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਤੋਂ ਬਾਅਦ ਜਿਹੜੀ ਇੱਥੇ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਇਸ ਤੋਂ ਬਾਅਦ ਸਾਰੇ ਪਾਰਲੀਮੈਂਟਰੀ ਬੋਰਡ ਨੇ ਔਰ ਸਾਰੇ ਲੀਡਰ ਸਾਹਿਬਾਨ ਨੇ ਮੋਹਾਲੀ ਜਾਣਾ। ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਵੀ ਸਰਦਾਰ ਪਰਮਬੰਸ ਸਿੰਘ ਰੋਮਾਣਾ ਜੀ ਨੇ ਸ਼ੁਰੂ ਕੀਤੀ ਹੈ। ਪਟਿਆਲੇ ਦੇ ਵਿੱਚ ਵੀ ਅੱਜ ਸ਼ੁਰੂ ਕੀਤੀ ਗਈ ਹੈ, ਸੰਗਰੂਰ ਦੇ ਵਿੱਚ ਵੀ ਕੀਤੀ ਗਈ ਹੈ ਔਰ ਸਾਰੇ ਪੰਜਾਬ ਤੋਂ ਜ਼ਿਲ੍ਹਿਆਂ ਦੇ ਜਥੇਦਾਰ ਸਾਹਿਬਾਨ, ਐਮਐਲਏ, ਐਕਸ ਐਮਐਲਏ, ਬਾਕੀ ਲੀਡਰ ਸਾਹਿਬਾਨ ਪਾਰਟੀ ਦੇ ਮੁੱਖ ਦਫ਼ਤਰ ਤੋਂ ਭਰਤੀ ਦੀਆਂ ਕਾਪੀਆਂ ਲੈ ਕੇ ਜਾਣੇ ਸ਼ੁਰੂ ਹੋ ਗਏ ਹੈ ਔਰ ਬੜੀ ਸਰਗਰਮੀ ਦੇ ਨਾਲ ਜੋ ਵਰਕਿੰਗ ਕਮੇਟੀ ਦਾ ਫੈਸਲਾ, ਉਹਦੇ ਮੁਤਾਬਕ ਅੱਜ ਪਾਰਲੀਮੈਂਟਰੀ ਬੋਰਡ ਨੇ ਵੀ ਸਾਰੀ ਜਿਹੜੀ ਪ੍ਰਕਿਰਿਆ ਉਹਦੀ ਨਜ਼ਰਸਾਨੀ ਕਿਵੇਂ ਕਰਨੀ ਹੈ, ਉਹਦੀ ਵੀ ਸਾਰੀ ਪਲੈਨਿੰਗ ਜਿਹੜੀ ਹੈ ਲਗਾਤਾਰ ਕੀਤੀ ਹੈ ਕਿ ਸਾਰੇ ਅਬਜ਼ਰਵਰ ਸਾਹਿਬਾਨ ਭਾਵੇਂ ਦੂਜੀਆਂ ਸਟੇਟਾਂ ਦੇ ਨੇ, ਭਾਵੇਂ ਜ਼ਿਲ੍ਹਿਆਂ ਦੇ ਨੇ, ਸਾਰਿਆਂ ਦੇ ਨਾਲ ਤਾਲਮੇਲ ਕਰਕੇ ਤੇ ਇਹਨੂੰ 20 ਫਰਵਰੀ ਤੱਕ ਜੋ ਟੀਚਾ ਮਿੱਥਿਆ ਉਹ ਪੂਰਾ ਕਰਕੇ ਤੇ 1 ਮਾਰਚ ਨੂੰ ਪ੍ਰਧਾਨ ਦੀ ਚੋਣ ਜਿਹੜੀ ਹੈ ਉਹ ਹੋਣੀ। ਜਿਹੜਾ ਸਾਡਾ ਭਰਤੀ ਦਾ ਸਿਸਟਮ ਹੈ, ਉਹਦੇ ਚ 5 ਸਾਲਾਂ ਵਾਸਤੇ 10 ਰੁਪਏ ਸਾਡੀ ਮੈਂਬਰਸ਼ਿਪ ਫੀਸ ਹੁੰਦੀ ਹੈ ਔਰ ਇਹ ਭਰਤੀ ਦੀ ਇੱਕ ਕਾਪੀ ਹੈ ਜਿਹਦੇ ਵਿੱਚ 100 ਮੈਂਬਰ ਜਿਹੜੇ ਆ ਉਹ ਭਰਤੀ ਕੀਤੇ ਜਾਂਦੇ। ਜਿਹੜਾ ਸਾਡੀ ਪਾਰਟੀ ਦਾ ਵਰਕਰ ਜਾਂ ਆਗੂ 100 ਮੈਂਬਰ ਭਰਤੀ ਕਰ ਲੈਂਦਾ, ਉਹ ਜਿਹੜਾ ਸਰਕਲ ਦਾ ਡੈਲੀਗੇਟ ਬਣ ਜਾਂਦਾ ਔਰ ਜਿੰਨੇ ਇੱਕ ਸਰਕਲ ਦੇ ਡੈਲੀਗੇਟ ਹੁੰਦੇ ਆ ਉਹ ਸਾਰੇ ਫਿਰ ਰਲ ਕੇ ਤੇ ਸਰਕਲ ਦਾ ਜਿਹੜਾ ਜਥੇਦਾਰ ਹੈ ਸਾਡਾ, ਉਹਦੀ ਚੋਣ ਜਿਹੜੀ ਆ ਉਹ ਸਰਕਲ ਦੇ ਜਥੇਦਾਰ ਕਰਦੇ। ਔਰ ਜਿਹੜਾ ਪਾਰਟੀ ਦਾ ਲੀਡਰ 25 ਸਰਕਲ ਦੇ ਜਿਹੜਾ ਉਹ ਜਥੇਦਾਰ ਜਿਹੜੇ ਸਰਕਲ ਦੇ ਡੈਲੀਗੇਟ ਜਿਹੜਾ ਬਣਾ ਲੈਂਦਾ, ਉਹ ਜ਼ਿਲ੍ਹੇ ਦਾ ਡੈਲੀਗੇਟ ਬਣ ਜਾਂਦਾ। ਮਤਲਬ 25 ਕਾਪੀਆਂ, 2500 ਮੈਂਬਰਸ਼ਿਪ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਜਿਹੜਾ ਉਹ ਬਣਦਾ। ਔਰ ਸਾਰੇ ਜ਼ਿਲ੍ਹੇ ਦੇ ਵਿੱਚੋਂ, ਸਾਰੇ ਹਲਕਿਆਂ ਦੇ ਵਿੱਚੋਂ ਜਿੰਨੇ ਜ਼ਿਲ੍ਹੇ ਦੇ ਡੈਲੀਗੇਟ ਹੋਣਗੇ, ਉਹ ਫਿਰ ਇਕੱਠੇ ਹੋ ਕੇ ਜ਼ਿਲ੍ਹਾ ਜਥੇਦਾਰ ਦੀ ਚੋਣ ਕਰਦੇ ਆ ਔਰ ਉਹੀ ਫੈਸਲਾ ਕਰਦੇ ਆ ਕਿ ਸਾਡੇ ਵਿੱਚੋਂ ਸਟੇਟ ਦੇ ਡੈਲੀਗੇਟ ਕਿਹੜੇ ਕਿਹੜੇ ਜਾਣਗੇ। ਜਿਹੜੇ ਸਟੇਟ ਦੇ ਡੈਲੀਗੇਟ ਆ, ਉਹ ਹਰ ਹਲਕੇ ਦੇ 4 ਪੰਜਾਬ ਦੇ ਵਿੱਚ ਹੁੰਦੇ ਆ। ਇਸ ਕਰਕੇ ਜਿੰਨੇ ਕਿਸੇ ਜ਼ਿਲ੍ਹੇ 'ਚ ਹਲਕੇ ਆ, ਉਹਨੂੰ 4 ਨਾਲ ਮਲਟੀਪਲਾਈ ਕਰਕੇ, ਜਿਵੇਂ ਰੋਪੜ ਦੇ ਵਿੱਚ 3 ਹਲਕੇ ਆ ਤੇ ਉਹਨਾਂ ਦੇ 12 ਡੈਲੀਗੇਟ ਆ, ਜਿੱਥੇ 5 ਵਿਧਾਨ ਸਭਾ ਹਲਕੇ ਆ ਉਹਨਾਂ ਦੇ 20 ਡੈਲੀਗੇਟ ਆ। ਇਸੇ ਤਰ੍ਹਾਂ ਵੱਡੇ ਜ਼ਿਲ੍ਹੇ ਦੇ ਵਿੱਚ ਵੱਧ ਨੇ, ਛੋਟੇ ਜ਼ਿਲ੍ਹੇ ਦੇ ਵਿੱਚ ਘੱਟ ਨੇ। ਔਰ ਜਿਹੜੀਆਂ ਦੂਜੀਆਂ ਸਟੇਟਾਂ, ਉਹਨਾਂ ਦਾ ਨੰਬਰ ਵੀ ਸਾਡੇ ਪਾਰਟੀ ਦੇ ਸੰਵਿਧਾਨ ਦੇ ਵਿੱਚ ਫਿਕਸ ਆ। ਕਿਸੇ ਦੇ 30 ਡੈਲੀਗੇਟ ਬਣਦੇ ਆ, ਕਿਸੇ ਦੇ 20 ਬਣਦੇ ਆ। ਉਹ ਸਾਰੀ ਜਿਹੜੀ ਲਿਸਟ ਆ ਸਾਡੇ ਸੰਵਿਧਾਨ ਦੇ ਵਿੱਚ ਦਰਜ ਹੋਈ ਹੋਈ ਹੈ। ਤੇ ਜਿਹੜੇ ਸਟੇਟ ਦੇ ਡੈਲੀਗੇਟ ਨੇ, ਉਹ ਸਾਡਾ ਜਨਰਲ ਹਾਊਸ ਕਿਹਾ ਜਾਂਦਾ, ਉਹ ਫਿਰ ਜਾ ਕੇ ਤੇ ਜਿਹੜੇ ਪਾਰਟੀ ਦੇ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕਰਦੇ ਆ ਔਰ ਉਹਦੇ ਵਿੱਚੋਂ ਹੀ ਫਿਰ ਵਰਕਿੰਗ ਕਮੇਟੀ ਜਿਹੜੀ ਆ ਚੁਣੀ ਜਾਂਦੀ। ਇਸ ਕਰਕੇ ਸਾਰੀ ਜਿਹੜੀ ਸਾਡੀ ਪ੍ਰਕਿਰਿਆ ਉਹ ਪੂਰੀ ਤਰ੍ਹਾਂ ਦੇ ਨਾਲ ਡੈਮੋਕ੍ਰੈਟਿਕ ਹੈ, ਹਰ ਚੀਜ਼ ਪਾਰਦਰਸ਼ੀ ਹੈ। ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ ਸਭ ਜਗ੍ਹਾ ਤੇ ਆਬਜ਼ਰਵਰ ਸਾਹਿਬਾਨ ਲੱਗੇ ਆ। ਇਸ ਕਰਕੇ ਜਦੋਂ ਇਹ ਬੰਦਾ ਕੋਈ ਭਰਤੀ ਵਾਪਸ ਕਰਕੇ ਸਾਨੂੰ ਆਉਂਦਾ, ਨਾਲ ਇਹਦੇ ਉੱਤੇ ਲਿਖਿਆ ਜਾਂਦਾ ਹੈ ਕਿ ਇਹ ਕਾਪੀ ਕਿਹੜੇ ਸਰਕਲ ਡੈਲੀਗੇਟ ਨੇ ਭਰਤੀ ਕੀਤੀ। ਸੋ ਹਰ ਜ਼ਿਲ੍ਹੇ ਦੇ ਸਰਕਲ ਡੈਲੀਗੇਟ ਦੀ ਲਿਸਟ ਵੀ ਸਾਡੇ ਕੋਲ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਰਕਲ ਡੈਲੀਗੇਟਾਂ ਦੀ ਚੋਣ ਹੁੰਦੀ ਹੈ, ਫਿਰ ਜ਼ਿਲ੍ਹੇ ਡੈਲੀਗੇਟਾਂ ਦੀਆਂ ਲਿਸਟਾਂ ਸਾਡੇ ਕੋਲ ਆ ਜਾਂਦੀਆਂ ਔਰ ਫਿਰ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਨੇ ਉਹ ਸਟੇਟ ਡੈਲੀਗੇਟ ਦੀ ਲਿਸਟ ਜਿਹੜੀ ਆ ਉਹ ਬਕਾਇਦਾ ਤੌਰ ਦੇ ਉੱਤੇ ਆਬਜ਼ਰਵਰ ਸਾਹਿਬਾਨ ਦੀ ਹਾਜ਼ਰੀ 'ਚ ਬਣਾ ਕੇ ਤੇ ਭੇਜਦੇ ਆ ਤੇ ਫਿਰ ਜਾ ਕੇ ਇਹ ਸਾਰੀ ਪ੍ਰਕਿਰਿਆ ਜਿਹੜੀ ਆ ਉਹ ਪੂਰੀ ਹੁੰਦੀ।
ਸਾਰੇ ਧਰਮਾਂ ਕੌਮ, ਸਾਰੀਆਂ ਕੌਮਾਂ ਦੇ
ਸਾਰੇ ਧਰਮਾਂ ਵਾਸਤੇ, ਸਾਰਿਆਂ ਵਾਸਤੇ ਇਹ ਜਿਹੜੀ ਮੈਂਬਰਸ਼ਿਪ ਹੈ Shiromani Akali Dal ਦੀ ਜਿਹੜੀ ਹੈ ਉਹ ਖੁੱਲ੍ਹੀ ਹੁੰਦੀ। ਇਸ ਕਰਕੇ ਅੱਜ ਸ਼ੁਰੂਆਤ ਹੋ ਗਈ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪਾਰਟੀ ਦੇ ਲੀਡਰਾਂ ਨੂੰ, ਵਰਕਰਾਂ ਨੂੰ, ਕਿ ਜਿਵੇਂ ਪਹਿਲਾਂ ਸਾਰੀਆਂ ਮੁਹਿੰਮਾਂ ਦੇ ਵਿੱਚ ਉਹ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ, ਇਸੇ ਤਰੀਕੇ ਇਸ ਮੁਹਿੰਮ ਦੇ ਵਿੱਚ ਵੀ ਯੋਗਦਾਨ ਪਾਉਣਗੇ। ਦੂਜਾ, ਅੱਜ ਦੇ ਪਾਰਲੀਮੈਂਟਰੀ ਬੋਰਡ ਨੇ ਜਿਹੜਾ ਪੰਜਾਬ ਭਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਰ ਲਿਸਟਾਂ ਦੇ ਵਿੱਚ ਵੱਡੀ ਧਾਂਦਲੀ ਹੋ ਰਹੀ ਹੈ, ਉਹਦੇ ਤੇ ਵੀ ਵਿਚਾਰ ਵਟਾਂਦਰਾ ਕੀਤਾ। ਅਸੀਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਦੀ ਮੀਟਿੰਗ ਕੱਲ੍ਹ ਬੁਲਾਈ ਸੀ 21 ਤਰੀਕ ਨੂੰ, ਪਰ ਕਿਉਂਕਿ 23 ਤਰੀਕ ਜਿਹੜੀ ਹੈ ਦਾਅਵੇ ਤੇ ਇਤਰਾਜ਼ ਦਾਖਲ ਕਰਨ ਦੀ ਰਿਟਰਨਿੰਗ ਅਫਸਰਾਂ ਕੋਲੇ ਉਹ ਲਾਸਟ ਹੈ, ਇਸ ਕਰਕੇ ਫਿਰ ਪ੍ਰਧਾਨ ਸਾਹਿਬ ਦਾ ਆਦੇਸ਼ ਹੋਇਆ ਸੀ ਕਿ ਸਾਰਿਆਂ ਨੂੰ ਕਹੋ ਕਿ ਪਹਿਲਾਂ ਆਪਣੇ ਦਾਅਵੇ ਤੇ ਇਤਰਾਜ਼ 21 ਨੂੰ ਦਾਖਲ ਕਰਾਉਣ ਤੇ ਉਹਦੀ ਕਾਪੀ ਜਿਹੜੀ ਹੈ ਸਾਡੇ ਕੋਲ ਲੈ ਕੇ ਆਉਣ। ਸੋ ਪਰਸੋਂ 12 ਵਜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰਾਂ ਦੀ ਇੱਥੇ ਹੀ ਮੀਟਿੰਗ ਹੋਏਗੀ। ਉਹਨਾਂ ਕੋਲੋਂ ਸਾਰੀ ਅਸੀਂ ਪੰਜਾਬ ਦੀ ਡਿਟੇਲ ਇਕੱਠੀ ਕਰਕੇ ਤੇ ਫਿਰ ਜਿਹੜੇ ਚੀਫ ਕਮਿਸ਼ਨਰ ਨੇ ਗੁਰਦੁਆਰਾ ਇਲੈਕਸ਼ਨ ਦੇ, ਉਹਨਾਂ ਕੋਲੇ ਸਾਰਾ ਕੇਸ ਜਿਹੜਾ, ਕਿਉਂਕਿ ਬਹੁਤ ਗੈਰ ਸਿੱਖਾਂ ਦੀਆਂ ਵੋਟਾਂ ਨੇ, ਕਿਸੇ ਦੇ ਨਾਲ ਸਿੰਘ ਨਹੀਂ ਲੱਗਿਆ, ਕਿਸੇ ਦੇ ਨਾਲ ਕੌਰ ਨਹੀਂ ਲੱਗਿਆ, ਜਾਲੀ ਵੋਟਾਂ ਜਿਹੜੀਆਂ ਵੋਟਰ ਸੂਚੀਆਂ ਦੂਜੀਆਂ ਲੈ ਕੇ ਭਰਤੀ ਕੀਤੀਆਂ ਜਾ ਰਹੀਆਂ, ਹਰ ਤਰ੍ਹਾਂ ਦੀ ਕੰਪਲੇਂਟ ਹੈ। ਔਰ ਇਹ ਵੀ ਕੰਪਲੇਂਟ ਹੈ ਕਿ ਜਿਹੜੀਆਂ ਸਾਡੇ ਵਰਕਰਾਂ ਨੇ ਮਿਹਨਤ ਕਰਕੇ ਲਿਸਟਾਂ ਕੱਲਾ ਕੱਲਾ ਫਾਰਮ ਭਰ ਕੇ ਜਮ੍ਹਾਂ ਕਰਾਈਆਂ ਸੀ, ਕਈ ਪਿੰਡਾਂ ਦੇ ਵਿੱਚੋਂ ਸਾਰੀਆਂ ਦੀਆਂ ਸਾਰੀਆਂ ਗਾਇਬ, ਔਰ ਉਹਦੀ ਥਾਂ ਤੇ ਵੋਟਰ ਲਿਸਟ ਦੇ ਵਿੱਚੋਂ ਜਿਹੜੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ ਸੀ ਉਹ ਵੋਟਾਂ ਜਿਹੜੀਆਂ ਦਰਜ ਹੋਈਆਂ। ਸੋ ਉਹ ਵੀ ਅੱਜ ਸਾਰਾ ਅੱਗੇ ਇੱਕ ਉਚੇਚੇ ਤੌਰ ਤੇ ਸਾਰਿਆਂ ਨੂੰ ਅਸੀਂ ਹਰਿਆਣੇ ਦੀ ਜਿਹੜੀ ਸੰਗਤ ਹੈ, ਅੱਜ ਪਾਰਲੀਮੈਂਟਰੀ ਬੋਰਡ ਨੇ ਮਤਾ ਪਾਸ ਕਰਕੇ ਤੇ ਹਰਿਆਣੇ ਦੇ ਸਾਰੀ ਸਿੱਖ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਕਿ Shiromani Akali Dal ਨੂੰ ਰੋਕਣ ਵਾਸਤੇ ਬੜੇ ਵੱਡੇ ਉਪਰਾਲੇ ਹੋਏ। ਇਹ ਪਹਿਲੀ ਵਾਰੀ ਹੋਇਆ ਹੈ ਕਿ ਇੱਕ ਸਪੈਸ਼ਲ ਕਾਨੂੰਨ ਬਣਿਆ ਕਿ ਜਿਹੜੀ party Election Commission of India ਕੋਲੇ ਸੈਕਸ਼ਨ 29A RPA ਦਾ ਉਹਦੇ ਚ ਰਜਿਸਟਰਡ ਆ, ਉਸ ਪਾਰਟੀ ਨੂੰ ਚੋਣ ਨਹੀਂ ਲੜਨ ਦਿੱਤੀ ਜਾਊਗੀ। ਮਤਲਬ ਸੀ ਕਿ Shiromani Akali Dal ਨਾ ਤਾਂ ਆਪਣੀ ਪਾਰਟੀ ਦਾ ਨਾਮ ਵਰਤ ਸਕੇ ਤੇ ਨਾ ਆਪਣਾ ਸਿੰਬਲ ਵਰਤ ਸਕੇ। ਫਿਰ ਮਜਬੂਰ ਹੋ ਕੇ ਅਸੀਂ ਅਖੀਰਲੇ ਦਿਨ ਹਰਿਆਣਾ ਸਿੱਖ ਪੰਥਕ ਦਲ ਨਾਂ ਦੀ ਜਥੇਬੰਦੀ ਬਣਾ ਕੇ ਤੇ ਆਪਣਾ ਚੋਣ ਨਿਸ਼ਾਨ ਅਲਾਟ ਕਰਾਇਆ ਤੇ ਜਿਹੜੇ ਪੰਥਕ ਹਿਤੈਸ਼ੀ ਤੇ ਹਮਦਰਦ ਸਾਡੇ ਹੋਰ ਹਰਿਆਣੇ ਦੇ ਵਿੱਚ ਸਾਥੀ ਸਨ, ਉਹਨਾਂ ਨਾਲ ਰਲ ਕੇ ਤੇ ਅਸੀਂ ਇੱਕ ਸਾਂਝੇ ਤੌਰ ਦੇ ਉੱਤੇ 39 ਸੀਟਾਂ ਦੇ ਉੱਤੇ ਇਲੈਕਸ਼ਨ ਲੜੀ ਸੀ। ਸਾਨੂੰ ਖੁਸ਼ੀ ਹੈ ਕਿ 6 ਸਾਡੇ ਸਿੰਬਲ ਤੇ ਜਿੱਤ ਗਏ ਤੇ 12 ਸਾਡੇ ਆਜ਼ਾਦ ਚੋਣ ਨਿਸ਼ਾਨਾਂ ਦੇ ਉੱਤੇ ਜਿੱਤੇ। 18 ਉਮੀਦਵਾਰ ਜਿਹੜੇ ਆ ਉਹ ਹਰਿਆਣੇ ਦੀ ਸੰਗਤ ਨੇ ਸਾਰੀਆਂ ਰੋਕਾਂ ਦੇ ਬਾਵਜੂਦ, ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਫਿਰ ਵੀ ਮੈਂ ਸਮਝਦਾ ਬਹੁਤ ਵੱਡਾ ਫਤਵਾ ਦੇ ਕੇ ਤੇ ਜਿਹੜੀਆਂ ਸਰਕਾਰੀ ਧਿਰਾਂ ਸੀ, ਜਿਹੜੀਆਂ ਗੁਰਦੁਆਰਾ ਪ੍ਰਬੰਧ ਦੇ ਵਿੱਚ ਮਰਿਆਦਾ ਦੇ ਨਾਲ ਖਿਲਵਾੜ ਕਰਦੀਆਂ ਸੀ, ਉਹਨਾਂ ਸਾਰਿਆਂ ਨੂੰ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਹਰਾਇਆ, ਉਹ ਵੀ ਅੱਜ ਦੇ ਪਾਰਲੀਮੈਂਟਰੀ ਬੋਰਡ ਨੇ ਜਿਹੜਾ ਮਤਾ ਪਾਸ ਕਰਕੇ ਤੇ ਹਰਿਆਣੇ ਦੀ ਸੰਗਤ ਦਾ, ਆਪਣੇ ਸਾਰੇ ਲੀਡਰਾਂ ਦਾ, ਸਾਰੇ ਵਰਕਰਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਜਿਹੜਾ ਉਹ ਧੰਨਵਾਦ ਕੀਤਾ।
ਚੀਮਾ ਸਾਹਿਬ, ਇੱਕ ਕਲੈਰੀਫਿਕੇਸ਼ਨ ਛੋਟੀ ਜਿਹੀ ਦੇ ਦਿਓ।
ਹਾਂਜੀ,
ਸੰਗਤ ਦਾ ਧੰਨਵਾਦ ਕਰੋ ਹਰਿਆਣਾ ਤਖਤ ਸਾਹਿਬ
ਜਿਹੜਾ ਤੁਸੀਂ ਕਿਹਾ ਕਿ ਜੱਜ ਸਾਰੋਂ ਸਾਹਿਬ ਨੇ SGPC ਦੇ, ਜਿਨ੍ਹਾਂ ਨੇ ਇਲੈਕਸ਼ਨਾਂ ਕਰਾਉਣੀਆਂ, ਵੀ ਇਤਰਾਜ਼ ਇਹ ਆ ਤੁਹਾਡੀ ਪਾਰਟੀ ਦਾ ਕਿ ਕਿਸੇ ਵਾਈਫ ਦੇ ਨਾਂ ਜਾਂ ਬੀਬੀ ਦੇ ਨਾਂ ਜੇ ਕੌਰ ਨਹੀਂ ਲੱਗਿਆ ਤੇ ਉਹਦੀ ਵੋਟ ਨਹੀਂ ਬਣੇਗੀ। ਇਹੋ ਜਿਹਾ ਐਕਟ ਦੇ ਵਿੱਚ ਤਾਂ ਕੁਝ ਨਹੀਂ ਹੈ, ਪਹਿਲੀ ਗੱਲ। ਇੱਕ ਮਿੰਟ, ਪਹਿਲੀ ਗੱਲ। ਦੂਸਰੀ ਗੱਲ ਇਹ ਆ ਕਿ ਇਸ ਤੋਂ ਪਹਿਲੀਆਂ ਜਿਹੜੀਆਂ ਇਲੈਕਸ਼ਨਾਂ 2011 ਚ ਹੋਈਆਂ ਸੀਆਂ, ਜਸਟਿਸ ਬਰਾੜ ਸਾਹਿਬ ਸੀਗੇ ਉਦੋਂ, ਉਹਨਾਂ ਨੇ ਕਲੈਰੀਫਾਈ ਕੀਤਾ ਸੀ ਕਿ ਜੇ ਕੋਈ ਬੀਬੀ ਰਾਣੀ ਹੁੰਦੀ ਹੋਈ, ਦੇਵੀ ਹੁੰਦੀ ਹੋਈ ਸਿੱਖ ਨਾਲ ਸ਼ਾਦੀ ਹੋ ਜਾਂਦੀ ਆ, ਤਾਂ ਉਹਦਾ ਹੱਕ ਜਿਹੜਾ ਆ ਬਤੌਰ ਸਿੱਖਣੀ ਜਾਂ ਬਤੌਰ ਸਿੱਖ ਬੀਬੀ ਉਹ ਨਹੀਂ ਮਾਰਿਆ ਜਾਣਾ ਚਾਹੀਦਾ। ਉਹਨਾਂ ਨੇ ਵੋਟਾਂ ਬਣਾ ਦਿੱਤੀਆਂ ਸੀਆਂ। ਤੁਸੀਂ ਇਹ ਹੁਣ ਕਲੈਰੀਫਾਈ ਕਰੋ ਕਿ ਜੇ ਕਿਸੇ ਦੇ ਨਾਲ ਕੌਰ ਨਹੀਂ ਲੱਗਿਆ ਤੇ ਉਹ ਸਿੱਖ ਨੇ, ਫਰਜ਼ ਕਰੋ ਮਰਦ ਨੇ।
ਮੈਂ ਸਮਝ ਗਿਆ ਗੱਲ ਤੁਹਾਡੀ।
ਹਾਂ
ਦੇਖੋ, ਗੱਲ ਇਹ ਹੈ, ਅਸੀਂ ਜਦੋਂ ਕੋਈ ਗੱਲ ਕਰਦੇ ਹੁੰਦੇ ਨਾ, ਕੱਲੀ ਆਲੋਚਨਾ ਵਾਸਤੇ ਨਹੀਂ ਕਰਦੇ।
ਜੀ,
ਸਾਡਾ ਜਿਹੜਾ ਵਰਕਰ ਆ ਪਿੰਡ ਪੱਧਰ ਤੱਕ ਆ ਗਿਆ, ਉਹਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਗੈਰ ਸਿੱਖ ਪਰਿਵਾਰ ਨੇ ਜਿਹਨਾਂ ਦੀਆਂ ਵੋਟਾਂ ਬਣੀਆਂ ਨਾ, ਉੱਥੇ ਗੈਰ ਸਿੱਖ ਪਰਿਵਾਰ ਨੇ, ਉਹ ਆਪ ਵੀ ਨਹੀਂ ਚਾਹੁੰਦੇ ਕਿ ਉਹਨਾਂ ਨੇ ਕੋਈ ਵੋਟ ਬਣਾਈ ਹੋਵੇ। ਜਿਹੜੀ ਸਾਡੀਆਂ ਵੋਟਾਂ ਸੀ, ਬੰਦਿਆਂ ਨੂੰ ਦਿੱਤੀਆਂ ਲਿਸਟਾਂ, ਉਹ ਕਈ ਥਾਵਾਂ ਤੇ ਪ੍ਰਸ਼ਾਸਨ ਦੇ ਵਿੱਚ ਗੜਬੜੀ ਕਰਕੇ ਲੋਕਲ ਐਮਐਲਏ ਦੇ ਕਹਿਣ ਦੇ ਉੱਤੇ ਉਹ ਲਿਸਟਾਂ ਨਹੀਂ ਬਣਾਈਆਂ। ਜਾਣ ਬੁੱਝ ਕੇ ਜਿਹੜੇ ਦੂਜੇ ਗੈਰ ਸਿੱਖ ਪਰਿਵਾਰ ਸੀ ਪਿੰਡ ਦੇ ਵਿੱਚ ਰਹਿੰਦੇ, ਉਹਨਾਂ ਦੀਆਂ ਵੋਟਾਂ ਬਣਾਈਆਂ ਹੋਈਆਂ।
ਨਹੀਂ, ਹਾਂ
ਕੱਲਾ ਸਿੰਘ ਦਾ ਕੌਰ ਨਹੀਂ, ਪਿੰਡਾਂ ਦੇ ਵਿੱਚ ਤਾਂ ਬੜਾ ਕਲੈਰਿਟੀ ਹੁੰਦੀ ਹੈ। ਇੱਕ ਬੰਦੇ ਨੂੰ ਕੱਲੇ ਕੱਲੇ ਘਰ ਦਾ ਪਤਾ ਹੁੰਦਾ ਕਿ ਬੀਬੀ ਕਿਹੜੇ ਪਰਿਵਾਰ ਦੀ ਹੈ, ਕਿਹੜੀ ਸਿੱਖ ਪਰਿਵਾਰ ਦੀ ਹੈ, ਕਿਹੜੀ ਦੂਜੇ ਪਰਿਵਾਰ ਦੀ।
ਉਹ ਤਾਂ ਬਣ ਸਕਦੀ, ਉਹਦੇ ਕੋਈ ਮਸਲਾ ਨਹੀਂ।
ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈ ਉਹਨੂੰ ਕੋਈ ਇਤਰਾਜ਼ ਨਹੀਂ ਕਰਦਾ।
ਨਹੀਂ, ਜਿਹੜਾ
ਜਿਹੜਾ ਸਿੱਖ ਪਰਿਵਾਰ ਹੁੰਦਾ ਉਹਨੂੰ ਕੋਈ ਇਤਰਾਜ਼ ਨਹੀਂ ਕਰਦਾ। ਜਿਹੜੀਆਂ ਹੈ ਹੀ ਦੂਜੀਆਂ ਨੂੰ ਪਤਾ, 100% ਪਤਾ ਕਿ ਉਹ ਪਰਿਵਾਰ ਜਿਹੜਾ ਸਿੱਖੀ ਨਾਲ ਸੰਬੰਧ ਨਹੀਂ ਹੈ, ਉਹ ਨਹੀਂ।
ਨਹੀਂ, ਇੱਕ ਮਿੰਟ ਸਰ, ਇਹ ਤਾਂ ਉਹਨਾਂ ਨੂੰ ਪਤਾ ਹੈ ਪਿੰਡ ਵਾਲਿਆਂ ਨੂੰ। ਮੈਂ ਗੱਲ ਕਰਦਾ ਵੀ ਜਿਹੜਾ ਇੱਕ ਸਿੱਖ ਪਰਿਵਾਰ ਆ, ਉਹ ਬਿਲਕੁਲ ਸਿੱਖੀ ਸਰੂਪ ਨਾਲ ਜੁੜਿਆ ਹੋਇਆ, ਸਿੱਖੀ ਸਿਸਟਮ ਨਾਲ ਜੁੜਿਆ ਹੋਇਆ, ਉਹਦੀ ਘਰਵਾਲੀ ਅਗਰ ਰਾਣੀ ਜਾਂ ਦੇਵੀ,
ਨਹੀਂ, ਕੋਈ ਗੱਲ ਨਹੀਂ, ਮੈਂ ਤੇ ਕਿਹਾ ਉਹਨੂੰ ਪਤਾ ਹੁੰਦਾ।
ਉਹ ਬਣ ਸਕਦੀ, ਉਹਦੀ ਬਣ ਸਕਦੀ,
ਇਹੀ ਪੁੱਛਣਾ
ਉਹ ਬਣ ਸਕਦੀ।
ਇਸ ਤਰ੍ਹਾਂ ਕੋਈ ਇਤਰਾਜ਼ ਨਹੀਂ ਕਰਦਾ।
ਉਹਦਾ ਕੋਈ।
ਪਿੰਡਾਂ 'ਚ ਇਤਰਾਜ਼ ਕਰਨ ਲੱਗਿਆ ਬੜਾ ਲੋਕੀ ਸੋਚ ਕੇ ਕਰਦੇ ਆ, ਭਾਈਚਾਰਾ ਹੁੰਦਾ, ਸਾਰਿਆਂ ਦੀ ਇੱਜ਼ਤ ਹੁੰਦੀ, ਕੋਈ ਵੀ ਇਸ ਤਰ੍ਹਾਂ ਇਤਰਾਜ਼ ਨਹੀਂ ਕਰਦਾ।
ਇਤਰਾਜ਼ ਇਹ ਹੈ ਕਿ
ਉਹਨਾਂ ਲੋਕਾਂ ਨੇ ਆਪ ਹੀ ਅਪਲਾਈ ਨਹੀਂ ਕੀਤਾ ਹੋਇਆ।
ਕਈ
ਅੱਛਾ, ਅਪਲਾਈ ਨਹੀਂ ਕੀਤਾ
ਸਾਡੇ ਕੋਲ ਬੜੀਆਂ ਉਦਾਹਰਨਾਂ ਨੇ ਪਿੰਡਾਂ ਦੇ ਵਿੱਚ। ਉਹ ਸਿਰਫ ਜਿਹੜੇ ਸ਼ਰਾਰਤ ਦੇ ਤੌਰ ਦੇ ਉੱਤੇ ਕਿਸੇ ਨੇ ਪਿੰਡ ਦੇ ਕਿਸੇ ਦੂਜੀ ਪਾਰਟੀ ਦੇ ਲੀਡਰ ਨੇ ਜਾਣਬੁੱਝ ਕੇ ਉੱਥੇ ਜਾ ਕੇ ਤੇ ਉਹ ਵੋਟਾਂ ਜਿਹੜੀਆਂ ਵੋਟਰ ਲਿਸਟ ਦੇ ਵਿੱਚੋਂ ਫਾਰਮ ਭਰ ਕੇ ਤੇ ਜਮ੍ਹਾਂ ਕਰਾਈਆਂ ਹੋਈਆਂ ਨੇ। ਅਸੀਂ ਉਹਨਾਂ ਤੇ ਇਤਰਾਜ਼ ਕਰਦੇ, ਜੈਨੂਅਨ ਵੋਟਰ ਤੇ ਕਿਤੇ ਇਤਰਾਜ਼ ਕਰਦੇ
ਸਰ। ਉਹਨਾਂ ਨੇ ਜਿਹੜਾ, ਇੱਕ ਮਿੰਟ ਸਰ, ਜਿਹੜਾ ਉਹਨਾਂ ਨੇ ਫਾਰਮ ਦਿੱਤਾ ਹੁੰਦਾ, ਫਾਰਮ ਨੰਬਰ 1, ਉਹਦੇ ਵਿੱਚ ਕਲੀਅਰ ਲਿਖਿਆ ਆ ਪੰਜ ਸ਼ਰਤਾਂ ਕਿ ਮੈਂ ਸਿੱਖ ਧਰਮ ਨੂੰ ਮੰਨਦਾ ਹਾਂ ਜਾਂ ਮੰਨਦੀ ਹਾਂ, ਮੈਂ ਦਾੜ੍ਹੀ ਕੇਸ ਨਹੀਂ ਕੱਟਦਾ ਹਾਂ ਜਾਂ ਕੁਛ ਨਹੀਂ ਕਰਦਾ, ਤੇ ਨਾਲ ਨਾਲ ਇਹ ਲਿਖਿਆ ਕਿ ਮੈਂ ਪੰਜ ਬਾਣੀਆਂ ਦਾ ਪਾਠ ਵੀ ਕਰਦੀ ਹਾਂ ਜਾਂ ਕਰਦਾ ਹਾਂ। ਇਹ ਸਾਰਾ ਕੁਝ ਪਹਿਲਾਂ ਲਿਖਿਆ ਹੋਇਆ।
ਹੂੰ
ਇਹਦੇ ਵਿੱਚ ਤਾਂ ਕੋਈ ਇਤਰਾਜ਼ ਹੋਣਾ ਹੀ ਨਹੀਂ ਚਾਹੀਦਾ। ਜੇ ਕੋਈ ਆਪ ਲਿਖ ਕੇ ਵੋਟ ਬਣਵਾਉਂਦਾ ਫਿਰ ਇਤਰਾਜ਼ ਕਿੱਦਾਂ?
ਨਹੀਂ। ਤੁਹਾਨੂੰ ਕਿਹਨੇ ਕਿਹਾ ਕਿ ਆਪ ਤੇ ਇਤਰਾਜ਼ ਕਰਦਾ?
ਜੈਨੂਅਨ ਬੰਦੇ ਤੇ ਤਾਂ ਕਿਸੇ ਇਤਰਾਜ਼ ਹੀ ਨਹੀਂ ਹੈ।
ਜੈਨੂਅਨ ਬੰਦੇ ਤੇ ਕਿਸੇ ਨੇ ਇਤਰਾਜ਼ ਨਹੀਂ ਕਰਦਾ, ਪਰ ਜਿਹੜੀ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਸੱਚਾਈ ਆ ਕਿ ਪੂਰੀ ਪੂਰੀ ਵੋਟਰ ਲਿਸਟ ਦੂਜੀ ਲੈ ਕੇ ਤੇ ਸਾਰੀਆਂ ਗਲਤ ਵੋਟਾਂ ਰਜਿਸਟਰ ਕੀਤੀਆਂ ਹੋਈਆਂ, ਅਸੀਂ ਉਦਾਹਰਨਾਂ ਦਿਆਂਗੇ ਤੁਹਾਨੂੰ,
What to
ਨਹੀਂ, ਮੈਂ ਦੱਸਦਾ ਜੀ, ਮੈਂ ਇੱਕ ਮਿੰਟ ਜੀ ਦੇਣਾ, ਮੈਂ ਆਪਣੇ ਹਲਕੇ ਦੀਆਂ ਚੈੱਕ ਕਰਾਈਆਂ।
ਮੈਂਬਰਾਂ ਤੋਂ ਲੈ ਕੇ ਤੇ ਲਿਸਟਾਂ ਤੁਹਾਨੂੰ ਉਦਾਹਰਨਾਂ ਦਿਆਂਗੇ।
ਸਾਡੇ ਪਿੰਡ ਜਿਹੜੇ ਸ਼ਹਿਰਾਂ ਦੇ ਨਾਲ ਨਾਲ ਲੱਗਦੇ ਨੇ, ਵੱਡੇ ਪਿੰਡ ਆ, ਉਹਨਾਂ ਦੇ ਨਾਂ ਕਿਸੇ ਨੇ ਕੌਲੀ ਲਿਖਿਆ, ਮਤਲਬ ਪ੍ਰਵਾਸੀ ਦੀਆਂ ਬੜੀਆਂ ਵੋਟਾਂ, ਨਾ ਹੀ ਹੋਰ ਪੁੱਠੇ ਸਿੱਧੇ ਜੇ ਕੌਲੀ ਦਾ ਪੰਜਾਬ ਦਾ ਕੋਈ ਨਾਂ ਹੀ ਨਹੀਂ। ਹਾਂਜੀ, ਇਸ ਤਰ੍ਹਾਂ ਕਰਕੇ ਪਰ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ ਜਿਹੜੇ ਮਤਲਬ ਪ੍ਰਵਾਸੀ ਨੇ ਜਾਂ ਜਿਹੜੇ ਬਿਲਕੁਲ ਆਉਂਦੇ।
ਚੀਮਾ ਸਾਹਿਬ, ਮੇਰੇ ਇੱਕ ਦੋ ਛੋਟੇ ਛੋਟੇ ਸਵਾਲ ਹੈ। ਇੱਕ, ਤੁਹਾਡੀ ਮੈਂਬਰਸ਼ਿਪ ਡਰਾਈਵ ਕਿਹੜੇ ਕਿਹੜੇ ਸਟੇਟ ਵਿੱਚ ਚੱਲੇਗੀ?
ਦੇਖੋ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਿਮਾਚਲ ਦੇ ਵਿੱਚ, ਦਿੱਲੀ ਦੇ ਵਿੱਚ, ਯੂਪੀ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਇਹਨਾਂ ਸਟੇਟਾਂ ਦੇ ਵਿੱਚ ਅੱਗੇ ਵੀ ਸਾਡੀ ਵੱਡੀ।
ਜੰਮੂ ਕਸ਼ਮੀਰ।
ਬਾਕੀ ਕਈ ਥਾਵਾਂ ਤੇ ਥੋੜ੍ਹੀ ਥੋੜ੍ਹੀ ਭਰਤੀ ਹੁੰਦੀ ਹੈ, ਜਿਹੜੀ ਵੈਸਟ ਬੰਗਾਲ 'ਚ ਕਈ ਸਪੈਸ਼ਲੀ ਪੁਰਾਣੇ ਬੈਠੇ ਆ, ਮਹਾਰਾਸ਼ਟਰ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਉਹ ਲੈ ਕੇ ਆਪਣੀ ਆਪਣੀ ਜਾਂਦੇ ਆ, ਉਹ ਡਿਮਾਂਡ ਤੇ ਆਪਣੀ ਆਪਣੀ ਭਰਤੀ ਕਰਦੇ ਆ। ਪਰ ਇਹ ਜਿਹੜੀਆਂ ਸਟੇਟਾਂ ਇੱਥੇ ਕਾਮਨਲੀ ਅਸੀਂ ਕਰਦੇ ਹਾਂ।
ਅੱਛਾ, ਦੂਜਾ ਮੈਨੂੰ ਦੱਸੋ ਸਰ, ਮੈਂਬਰਸ਼ਿਪ ਡਰਾਈਵ ਵਿੱਚ ਜਿਹੜਾ ਬੰਦਾ ਪਰਚੀ ਭਰੇਗਾ, ਉਹਨੂੰ ਕ੍ਰਾਸ ਚੈੱਕ ਕਿੱਦਾਂ ਕੀਤਾ ਜਾਏ?
ਨਹੀਂ, ਦੇਖੋ, ਸਾਡਾ ਜਿਹੜਾ ਹਰ ਪਿੰਡ ਦੇ ਵਿੱਚ ਇਹ ਜਿਹੜੀਆਂ ਕਾਪੀਆਂ ਜਾਣੀਆਂ, ਜਿਹੜੀ ਸਾਡੀ ਲੀਡਰਸ਼ਿਪ ਹੈ ਦਰਜਾ ਦਰਜਾ ਉਹਦੇ ਰਾਹੀਂ ਇਹ ਪਿੰਡ ਪੱਧਰ ਤੱਕ ਜਾਂਦੀਆਂ। ਸਾਡੀ ਤਾਂ 105 ਸਾਲ ਪੁਰਾਣੀ ਪਾਰਟੀ ਹੈ। ਜਿਹੜਾ ਸਾਡਾ ਹਲਕੇ 'ਚ ਜਿਹੜਾ ਇਲੈਕਸ਼ਨ ਲੜਦਾ ਬੰਦਾ, ਉਹਨੂੰ ਕੱਲੇ ਕੱਲੇ ਪਿੰਡ ਦੇ ਬੰਦੇ ਦਾ ਨਾਮ ਹੀ ਪਤਾ ਹੁੰਦਾ ਵੀ ਕਿਹੜੇ ਪਿੰਡ ਦੇ ਵਿੱਚ ਸਾਡਾ ਕਿਹੜਾ ਧਿਰ ਹੁੰਦੀ। ਉਹਨੇ ਅੱਗੋਂ ਆਪ ਜਾ ਕੇ ਘਰੋਂ ਘਰੀ ਕਰਨੀ ਹੁੰਦੀ ਹੈ। ਇਹਦੇ ਤੋਂ ਕੋਈ ਰੌਲਾ ਨਹੀਂ ਹੁੰਦਾ ਕੋਈ।
ਮਤਲਬ ਕ੍ਰਾਸ ਚੈੱਕ ਤੁਸੀਂ ਕਰੋ।
ਇਹ ਕਿਹੜੀ ਕੋਈ ਨਵੀਂ ਪਾਰਟੀ ਹੈ ਕਿ ਜਿਹਨੂੰ ਕ੍ਰਾਸ ਚੈੱਕ ਕਰਨ ਦੀ ਲੋੜ ਨਹੀਂ। ਕੱਲੇ ਕੱਲੇ ਘਰ ਦਾ ਉਹਨਾਂ ਨੂੰ ਉਹ ਹਰ ਇਲੈਕਸ਼ਨ ਨੂੰ ਉਹ ਬੂਥ ਲਾਉਂਦੇ ਆ, ਵੋਟਾਂ ਨਵੀਆਂ ਬਣਾਉਂਦੇ ਆ, ਪੁਰਾਣੀਆਂ ਮਿਟਾਉਂਦੇ ਆ। ਉਹ ਤੇ ਉਹਨਾਂ ਦਾ ਸਿਸਟਮ ਹੈ ਲਗਾਤਾਰ।
ਹਰ ਪਾਰਟੀ ਨਿਗਰਾਨ ਵੀ ਲਾਏ ਗਏ।
ਜਿਹੜਾ ਡਿਸਟ੍ਰਿਕਟ ਲੈਵਲ ਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਸਾਡੀ ਵਿਦਨ ਪਾਰਟੀ ਕੋਈ ਪ੍ਰੋਬਲਮ ਨਾ ਆਵੇ ਆਪਸ ਵਿੱਚ ਡਿਸਟ੍ਰੀਬਿਊਸ਼ਨ ਦੀ, ਉਹਦੇ ਵਾਸਤੇ ਆਬਜ਼ਰਵਰ ਲੱਗੇ ਕਿ ਕਿਸੇ ਨਾਲ ਪੱਖਪਾਤ ਨਾ ਹੋਵੇ ਪਾਰਟੀ ਪੱਧਰ ਤੇ। ਉਹ ਨਿਗਰਾਨ ਦਾ ਕੰਮ ਹੈ ਕਿ ਸਾਰਿਆਂ ਨਾਲ ਜਿਹੜੀ ਹੈ ਇੱਕੋ ਜਿਹਾ ਹੋਵੇ।
ਪੰਜਾਬ 'ਚ ਕਿੰਨੇ ਆਬਜ਼ਰਵਰ ਹੈਗੇ ਆ ਜੀ?
ਹਾਂਜੀ, ਉਹ ਤੁਹਾਨੂੰ ਸਾਰੀਆਂ ਲਿਸਟਾਂ ਅਸੀਂ ਦਿੱਤੀਆਂ।
ਕਿੰਨੇ ਆਬਜ਼ਰਵਰ?
ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਆ ਦੋ ਦੋ ਬੰਦੇ ਲੱਗੇ ਹੋਏ ਆ, ਦੂਜੀਆਂ ਸਟੇਟਾਂ ਦੇ ਵਿੱਚ ਵੀ ਦੋ ਦੋ ਬੰਦੇ ਲੱਗੇ ਹੋਏ ਆ। ਉਹ ਤਾਂ ਅਸੀਂ ਉੱਧਰ ਸਾਰੀ ਲਿਸਟ ਤੁਹਾਨੂੰ ਮੀਡੀਆ ਨੂੰ ਜਾਰੀ ਕੀਤੀ, ਲੋੜ ਹੈ ਤੁਸੀਂ ਫੇਰ ਲੈ ਜਾਓ।
तो इन सभी स्टेट्स में आज से ही ड्राइव शुरू हो गई सर, ये जो स्टेट
ਹਾਂ, ਸ਼ੁਰੂ ਹੋ ਗਈ ਅੱਜ। ਹੁਣ ਇਹ ਤੋਂ ਬਾਅਦ ਮੋਹਾਲੀ ਵੀ ਅਸੀਂ ਜਾਣਾ।
नहीं, बाकी और स्टेट्स जो है पंजाब के अलावा जो।
ਨਹੀਂ, ਹਾਲੇ ਇੱਕ ਦੋ ਦਿਨਾਂ ਚ ਪਰਚੀ ਸਲਿੱਪਾਂ ਪਹੁੰਚਦੇ ਟਾਈਮ ਲੱਗਦਾ। ਹਾਲੇ ਤਾਂ ਪ੍ਰਿੰਟਿੰਗ ਪ੍ਰੈਸ ਤੋਂ ਮਸਾਂ ਸਾਡੇ ਕੋਲ ਪਹੁੰਚਦੀਆਂ, ਉਹਨੂੰ ਵੀ ਟਾਈਮ ਲੱਗਦਾ, ਪ੍ਰਿੰਟਿੰਗ ਨੂੰ ਵੀ ਬੜਾ ਟਾਈਮ ਲੱਗਦਾ। ਉਹਦੇ ਪਿੱਛੇ ਪੈ ਪੈ ਕੇ ਜਿਹੜੀ ਹੈ ਸਪਲਾਈ ਲੈਣੀ ਪੈਂਦੀ ਹੈ। ਥੋੜ੍ਹਾ ਥੋੜ੍ਹਾ ਹੁੰਦਾ, 2-4 ਦਿਨਾਂ ਚ ਸਾਰੇ ਸਮੂਥ ਹੋ ਜਾਂਦੇ ਹੁੰਦੇ।
ਸਰ, ਸਟੇਟ ਦੇ ਟੋਟਲ ਡੈਲੀਗੇਟ ਕਿੰਨੇ ਬੰਦੇ?
450 68 ਪੰਜਾਬ ਦੇ 68।
468।
400 468 ਡੈਲੀਗੇਟ।
ਹਾਂਜੀ।
ਤਾਂ ਸਰ, ਇਸ ਜ਼ਿਲ੍ਹੇ में, ਇੱਕ ਜ਼ਿਲ੍ਹੇ में
ਮੈਂ ਕਹਿੰਦਾ ਇੱਕ ਕਨਸਟੀਟੂਐਂਸੀ ਚ
ਹਲਕੇ ਵਾਈਜ਼।
ਇੱਕ ਇੱਕ
ਚਾਰ ਹੁੰਦੇ ਆ, ਜਿੰਨੇ ਕਨਸਟੀਟੂਐਂਸੀ ਹੋਣ ਮਲਟੀਪਲਾਈ ਕਰ। 117 ਹਲਕੇ ਆ ਨਾ, 468 ਹੋਏ ਨੇ।
ਇੱਕ ਛੋਟਾ ਜਿਹਾ ਪੁਆਇੰਟ ਹੋਰ ਹੈ ਕਿ ਜਿਵੇਂ ਹੁਣ ਤੁਸੀਂ Shiromani Akali Dal ਦੇ ਵਿੱਚ ਤਾਂ ਧਰਮ ਦਾ ਕੋਈ ਨਹੀਂ ਫਰਕ ਰੱਖਿਆ ਕਿ ਜਿਹੜਾ ਮਰਜ਼ੀ ਆ ਕੇ ਕਰਾ ਲਵੇ।
ਹਾਂਜੀ,
ਇਹ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਕਨਸਟੀਟਿਊਸ਼ਨ ਦਿੱਤਾ ਆ, ਇਹ ਉਹਦੇ ਮੁਤਾਬਕ ਹੈ, ਤੇ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਦੇ ਆ ਉਹਦਾ ਫਿਰ ਵੱਖਰਾ।
ਬਿਲਕੁਲ। ਨਹੀਂ, ਸੰਵਿਧਾਨ ਪਾਰਟੀ ਦਾ ਇੱਕੋ ਹੀ ਹੈ ਜਿਹੜਾ ਹੈਗਾ।
ਅੱਛਾ, ਨਹੀਂ, 89 ਚ ਤੁਸੀਂ ਉਹ
ਨਹੀਂ, ਉਹ ਬਲਵੰਤ ਸਿੰਘ ਖੇੜਾ ਵਾਲਾ ਕੇਸ ਅਸੀਂ ਜਿੱਤ ਲਿਆ। ਤੁਸੀਂ ਪੱਗ ਬਲਵੰਤ ਸਿੰਘ ਵਾਲੀ ਬੰਨ੍ਹਣੀ ਲੱਗਦੀ ਤੁਹਾਨੂੰ ਅੱਜ।
ਬਿਲਕੁਲ ਸੇਮ ਉਹ ਰੰਗ, ਉਹੀ ਰੰਗ ਬੰਨਿਆ।
ਉਹਨੂੰ ਤਾਂ ਬੜੀ ਵਾਰ, ਨਹੀਂ, ਉਹਨੂੰ ਤਾਂ ਬੜੀ ਵਾਰ, ਇੱਕ ਮਿੰਟ ਸਰ,
ਉਹ ਕੇਸ ਅਸੀਂ ਉਹਦੇ ਜਾਣ ਤੋਂ ਪਹਿਲਾਂ ਪਹਿਲਾਂ ਜਿੱਤ ਲਿਆ, ਨਹੀਂ ਤਾਂ ਤੁਸੀਂ ਸਾਡਾ ਖਹਿੜਾ ਨਹੀਂ ਸੀ ਛੱਡਣਾ ਵੀ ਉਹ ਚਲਾ ਗਿਆ ਤਾਂ ਤੁਸੀਂ ਬਚ ਗਏ।
ਉਹਨੂੰ ਤਾਂ ਮੈਂ ਬੜੀ ਵਾਰ ਸਮਝਾਉਂਦਾ ਹੁੰਦਾ ਸੀ, ਮੈਂ ਕਿਹਾ ਕਾਹਨੂੰ ਮੱਥਾ ਮਾਰੀ ਜਾਣਾ, ਮੈਂ ਇਹ ਕਰਨਾ, ਮੈਂ ਉਹ ਕਰਨਾ, ਵਿਚਾਰੇ ਦੀ ਚਲੋ ਕੀ ਕਹਿਣਾ।
ਮੈਨੂੰ ਤਾਂ ਤੁਹਾਨੂੰ ਬੈਠਾ ਦੇਖ ਕੇ ਮੈਨੂੰ ਲੱਗਿਆ ਕਿ ਖੇੜਾ ਸਾਹਿਬ ਵੀ ਆ ਗਏ।
ਲਈਏ ਛੁੱਟੀ, ਲਈਏ ਛੁੱਟੀ ਚੀਮਾ
ਡਰ ਲੱਗਣ ਲੱਗ ਜਾਂਦਾ।
ਸਾਹਿਬ, ਇੱਕ ਸਵਾਲ ਸੀਗਾ, ਜਗਦੀਸ਼ ਝੁੰਦਾ ਹੋਰਾਂ ਨੇ ਅਸਤੀਫਾ ਦੇ ਦਿੱਤਾ ਆਪਣੀ ਮੈਂਬਰਸ਼ਿਪ ਤੋਂ ਤੇ
ਸਾਹਿਬ।
ਚਲੋ, ਇਹ ਤਾਂ ਉਹਨਾਂ ਦਾ ਵਿਅਕਤੀਗਤ ਹੈ, ਉਹ ਤਾਂ ਉਹਨਾਂ ਦਾ ਵਿਅਕਤੀਗਤ ਹੈ, ਅਸੀਂ ਤਾਂ ਉੱਤੇ ਕੀ ਕਹਿ ਸਕਦੇ ਹਾਂ।
ਲਗਾਤਾਰ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਵਾਪਸ ਕੁੜਤਾ ਗਿਆ ਕਿਉਂਕਿ ਉਹਨਾਂ ਨੇ ਹਰਿਆਣਾ ਕਮੇਟੀ ਬਣਾਉਣ ਦੇ ਵਿੱਚ ਉਹਨਾਂ ਦਾ ਯੋਗਦਾਨ ਵੱਧ ਸੀਗਾ।
ਉਹ ਬੇਟਾ ਦੇਖੋ, ਉਹਨਾਂ ਦਾ ਇੰਡੀਵਿਜੂਅਲ ਆਪਣਾ ਹੈ।